ਅੱਜ ਪੂਰਾ ਦੇਸ਼ ਗੋਲਡ ਮੰਗ ਰਿਹਾ ਹੈ ਅਤੇ ਯੋਗੇਸ਼ਵਰ ਦੱਤ ਦੇ ਕੋਲ ਦੇਸ਼ ਦੀ ਝੋਲੀ ਗੋਲਡ ਮੈਡਲ ਪਾਉਣ ਦਾ ਮੌਕਾ ਹੈ। ਯੋਗੇਸ਼ਵਰ ਦੱਤ ਇਸ ਵਾਰ ਓਲੰਪਿਕ ਦੇ ਫਾਈਨਲ 'ਚ ਜਗ੍ਹਾ ਪੱਕੀ ਕਰ ਚੁੱਕੇ ਨੇ। ਯੋਗੇਸ਼ਵਰ ਦੱਤ ਅੱਜ ਪੈਂਹਠ ਕਿਲੋਗ੍ਰਾਮ ਭਾਰ ਵਰਗ 'ਚ ਮੁਕਾਬਲਾ ਲੜਦੇ ਨਜ਼ਰ ਆਉਣਗੇ। ਏਸ਼ੀਅਨ ਖੇਡਾਂ, ਕਾਮਨਵੈਲਥ ਖੇਡਾਂ ਤੇ ਓਲੰਪਿਕ ਵਰਗੇ ਟੂਰਨਾਮੈਂਟ 'ਚ ਲਗਾਤਾਰ ਕਮਾਲ ਕਰਨ ਵਾਲੇ ਯੋਗੇਸ਼ਵਰ ਦੱਤ ਤੋਂ ਦੇਸ਼ ਮੈਡਲ ਦੀ ਉਮੀਦ ਲਗਾ ਕੇ ਬੈਠਾ ਹੈ ਅਤੇ ਯੋਗੇਸ਼ਵਰ ਦੱਤ ਉਮੀਦਾਂ ਤੇ ਖਰਾ ਉਤਰਨ ਲਈ ਤਿਆਰ ਨੇ। ਯੋਗੇਸ਼ਵਰ ਦੱਤ ਦਾ ਪਹਿਲਾ ਮੁਕਾਬਲਾ ਮੰਗੋਲੀਆ ਦੇ ਪਹਿਲਵਾਨ ਦੇ ਨਾਲ ਹੋਵੇਗਾ। ਟੀਮ ਇੰਡੀਆ ਦਾ ਦਿੱਗਜ ਫਿਰਕੀਬਾਜ਼ ਰਵੀਚੰਦਰਨ ਅਸ਼ਵਿਨ ਵੀ ਸਿੰਧੂ ਦੀ ਮਿਹਨਤ ਅਤੇ ਉਸ ਦਾ ਪ੍ਰਦਰਸ਼ਨ ਵੇਖ ਕੇ ਹੈਰਾਨ ਰਹਿ ਗਏ। ਸਿੰਧੂ ਦੇ ਕਮਾਲ ਤੋਂ ਬਾਅਦ ਅਸ਼ਵਿਨ ਨੇ ਸਿੰਧੂ ਲਈ ਇੱਕ ਵੀਡੀਓ ਮੈਸੇਜ ਭੇਜਿਆ। ਅਸ਼ਵਿਨ ਨੇ ਆਪਣੇ ਇਸ ਵੀਡੀਓ 'ਚ ਪਹਿਲਾਂ ਸਿੰਧੂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਉਸ ਤੇ ਪੂਰਾ ਦੇਸ਼ ਮਾਣ ਕਰ ਰਿਹਾ ਹੈ ਅਤੇ ਨਾਲ ਹੀ ਅਸ਼ਵਿਨ ਨੇ ਕਿਹਾ ਕਿ ਉਮੀਦ ਕਰਦੇ ਹਨ ਕਿ ਕਦੀ ਉਹਨਾਂ ਦੀ ਬੇਟੀ ਵੀ ਬੈਡਮਿੰਟਨ ਖੇਡੇਗੀ। ਰਿਓ ਓਲੰਪਿਕ ਵਿੱਚ ਫੁੱਟਬਾਲ ਦੇ ਫਾਈਨਲ 'ਚ ਜਰਮਨੀ ਉੱਤੇ ਬ੍ਰਾਜ਼ੀਲ ਦੀ ਪੰਜ ਚਾਰ ਨਾਲ ਜਿੱਤ ਦੇ ਬਾਅਦ ਬ੍ਰਾਜ਼ੀਲ ਦੇ ਕਪਤਾਨ ਨੇਮਾਰ ਨੇ ਕਪਤਾਨੀ ਛੱਡਣ ਦਾ ਐਲਾਨ ਕੀਤਾ ਹੈ, ਜਿਸ ਮਗਰੋਂ ਉਹਨਾਂ ਦੇ ਫੈਨਸ ਕਾਫੀ ਨਿਰਾਸ਼ ਹੋ ਗਏ ਨੇ। ਨੇਮਾਰ ਨੇ ਕਿਹਾ, ਮੈਨੂੰ ਕਪਤਾਨ ਦੇ ਤੌਰ ਤੇ ਬਹੁਤ ਸਨਮਾਨ ਅਤੇ ਪਿਆਰ ਮਿਲਿਆ, ਇਹ ਮੇਰੇ ਲਈ ਮਾਣ ਦੀ ਗੱਲ ਹੈ, ਪਰ ਅੱਜ ਤੋਂ ਮੈਂ ਹੁਣ ਕਪਤਾਨ ਨਹੀਂ ਹਾਂ। ਰਿਓ ਓਲੰਪਿਕ ਵਿੱਚ ਜਿੱਤ ਮਗਰੋਂ ਖਿਡਾਰੀਆਂ ਨੂੰ ਵੱਖ-ਵੱਖ ਅੰਦਾਜ਼ ਨਾਲ ਖੁਸ਼ੀ ਮਨਾਉਂਦੇ ਹੋਏ ਵੇਖਿਆ ਗਿਆ, ਪਰ ਜਾਪਾਨ ਦੀ ਇੱਕ ਮਹਿਲਾ ਪਹਿਲਵਾਨ ਦਾ ਅੰਦਾਜ਼ ਸਭ ਤੋਂ ਹਟ ਕੇ ਰਿਹਾ। ਦਰਅਸਲ ਜਾਪਾਨ ਦੀ ਰਿਸਾਕੋ ਨੇ ਗੋਲਡ ਮੈਡਲ ਜਿੱਤਣ ਮਗਰੋਂ ਆਪਣੇ ਕੋਚ ਨੂੰ ਹੀ ਦੋ ਵਾਰ ਮੈਟ ਤੇ ਪਟਕ ਦਿੱਤਾ। ਖਿਡਾਰਨ ਨੇ ਫ੍ਰੀ ਸਟਾਈਲ ਦੇ ਤਰੇਹਠ ਕਿਲੋ ਭਾਰ ਵਰਗ 'ਚ ਗੋਲਡ ਮੈਡਲ ਜਿੱਤਿਆ ਸੀ। ਦੁਬਈ 'ਚ ਰਹਿਣ ਵਾਲੇ ਇੱਕ ਭਾਰਤੀ ਕਾਰੋਬਾਰੀ ਨੇ ਰਿਓ ਓਲੰਪਿਕ 'ਚ ਤਗਮਾ ਜਿੱਤਣ ਵਾਲੀ ਪੀ ਵੀ ਸਿੰਧੂ ਅਤੇ ਸਾਕਸ਼ੀ ਮਲਿਕ ਨੂੰ ਪੰਜਾਹ ਲੱਖ ਅਤੇ ਪੱਚੀ ਲੱਖ ਰੁਪਏ ਦੇ ਇਨਾਮ ਦਾ ਐਲਾਨ ਕੀਤਾ ਹੈ। ਕਾਰੋਬਾਰੀ ਮੁਤਾਬਕ ਖਿਡਾਰਨਾਂ ਨੇ ਦੇਸ਼ ਦਾ ਮਾਣ ਵਧਾਇਆ ਹੈ, ਜਿਨ੍ਹਾਂ ਨੂੰ ਕੋਚੀ ਵਿੱਚ ਇੱਕ ਸਮਾਗਮ ਦੇ ਦੌਰਾਨ ਸਨਮਾਨਿਤ ਕੀਤਾ ਜਾਏਗਾ। ਭਾਰਤ ਅਤੇ ਵੈਸਟ ਇੰਡੀਜ਼ ਵਿਚਕਾਰ ਜਾਰੀ ਚੌਥੇ ਟੈਸਟ ਮੈਚ ਦਾ ਤੀਜਾ ਦਿਨ ਵੀ ਮੀਂਹ ਦੀ ਭੇਂਟ ਚੜ੍ਹ ਗਿਆ। ਦਰਅਸਲ ਆਊਟਫੀਲਡ ਅਤੇ ਇਨਫੀਲਡ ਕਾਫੀ ਨਮ ਬਣੇ ਰਹੇ, ਜਿਸ ਕਾਰਨ ਖੇਡਣ ਲਾਇਕ ਹਾਲਾਤ ਨਹੀਂ ਬਣ ਸਕੇ। ਪਹਿਲੇ ਦਿਨ ਸਿਰਫ ਬਾਈ ਓਵਰ ਸੁੱਟੇ ਗਏ ਸਨ। ਮੇਜ਼ਬਾਨ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕੀਤੀ ਸੀ ਅਤੇ ਦੋ ਵਿਕਟਾਂ ਦੇ ਨੁਕਸਾਨ ਤੇ ਬਾਹਠ ਦੌੜਾਂ ਬਣਾਈਆਂ ਸਨ। ਖਿਤਾਬੀ ਮੁਕਾਬਲੇ 'ਚ ਸਿੰਧੂ ਨੂੰ ਸਪੇਨ ਦੀ ਕੈਰੋਲੀਨਾ ਮਰੀਨ ਨੇ ਉੱਨੀ ਇੱਕੀ, ਇੱਕੀ ਬਾਰਾਂ ਅਤੇ ਇੱਕੀ ਪੰਦਰਾਂ ਨਾਲ ਮਾਤ ਦਿੱਤੀ, ਜਿਸ ਮਗਰੋਂ ਮਰੀਨ ਨੂੰ ਭਾਰਤ ਦਾ ਵਿਲਨ ਵੀ ਕਿਹਾ ਜਾਣ ਲੱਗਾ। ਪਰ ਅਸਲ 'ਚ ਦਿੱਗਜ ਖਿਡਾਰਨ ਆਪਣੀ ਮਿਹਨਤ ਕਾਰਨ ਕਾਮਯਾਬ ਹੋਈ ਹੈ। ਬੈਡਮਿੰਟਨ ਕੋਰਟ 'ਚ ਬੇਹੱਦ ਗੰਭੀਰ ਨਜ਼ਰ ਆਉਣ ਵਾਲੀ ਮਰੀਨ ਅਸਲੀ ਜ਼ਿੰਦਗੀ 'ਚ ਕਾਫੀ ਕੂਲ ਰਹਿੰਦੀ ਹੈ। ਤੇਈ ਸਾਲ ਦੀ ਮਰੀਨ ਦਾ ਸੋਸ਼ਲ ਅਕਾਊਂਟ ਉਹਨਾਂ ਦੀਆਂ ਗਲੈਮਰਸ ਫੋਟੋਜ਼ ਦੇ ਨਾਲ ਭਰਿਆ ਹੋਇਆ ਹੈ।